ਦਾ ਮੁਜੱਸਮਾ ਬਣ ਕੇ ਉਹਨਾਂ ਦੇ ਅਗਾੜੀ ਕੁਝ ਪਿਆਰ ਦੀ ਮੂਰਤ ਬਣ ਕੇ ਉਹਨਾਂ ਨੂੰ ਕੁਝ ਸੰਦੇਸ਼ ਦੇ ਕੇ ਜਾਈਏ, ਆਪਣੇ ਜੀਵਨ ਦੇ ਵਿੱਚ ਕੋਈ ਚੰਗਾ ਕਰਮ ਕਰਕੇ ਜਾਈਏ, ਬੇਸ਼ੱਕ ਸਾਡੀ ਜ਼ਿੰਦਗੀ ਰਵੇ ਜਾਂ ਨਾ ਰਵੇ।
ਦਾ ਢਾਡੀ ਜਥਾ ਜਿਹੜਾ ਹੈ, ਉਹ ਆਪ ਜੀ ਦੇ ਸਨਮੁਖ ਹੋਵੇਗਾ।
ਵਾਹਿਗੁਰੂ ਸਾਹਿਬ ਜੀ। ਕਬੀਰ ਸੰਤਨ ਕੀ ਚੁੰਗੀਆਂ ਭਲੀ, ਪਾਠਕ ਸੱਤੀ ਗਾਉ। ਆਗ ਲਗੋ ਤਿਹ ਧੌਲਹਰ, ਜਿਹ ਨਾਹੀ ਹਰਿ ਕੋ ਨਾਉ। ਆਗ ਲਗੋ ਤਿਹ ਧੌਲਹਰ, ਜਿਹ ਨਾਹੀ ਹਰਿ ਕੋ ਨਾਉ। ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਹਜ਼ੂਰ ਜੁੜ ਮਿਲ ਬੈਠੇ ਸਮੂਹ ਮਾਈ ਭਾਈ ਆਓ।
ਦਾ ਢਾਡੀ ਜਥਾ ਜਿਹੜਾ ਹੈ, ਉਹ ਆਪ ਜੀ ਦੇ ਸਨਮੁਖ ਹੋਵੇਗਾ। ਸੋ 1 ਵਜੇ ਤੱਕ ਭਾਈ ਨਿਰਮਲ ਸਿੰਘ ਜੀ ਆਪ ਜੀ ਨਾਲ ਗੁਰਮਤਿ ਦੀ ਸਾਂਝ ਪਾਉਣਗੇ। ਉਸ ਤੋਂ ਉਪਰੰਤ 1 ਤੋਂ ਲੈ ਕੇ 3 ਵਜਾ ਦੇਣ, 3:30 ਵਜਾ ਦੇਣ, ਉਹ ਭਾਈ ਲਖਵਿੰਦਰ ਸਿੰਘ ਹੋਣਾਂ ਦੀ ਜ਼ਿੰਮੇਵਾਰੀ ਹੈ। ਸੋ ਅਸੀਂ ਉਹਨਾਂ ਨੂੰ ਪੁਰਜ਼ੋਰ ਅਪੀਲ ਕਰਾਂਗੇ ਕਿ ਜੇ ਉਹ ਐਡੀ ਦੂਰ ਆਏ ਨੇ,
ਮੁਜੱਸਮਾ ਬਣ ਕੇ ਉਹਨਾਂ ਦੇ ਅਗਾੜੀ ਕੁਝ ਪਿਆਰ ਦੀ ਮੂਰਤ ਬਣ ਕੇ ਉਹਨਾਂ ਨੂੰ ਕੁਝ ਸੰਦੇਸ਼ ਦੇ ਕੇ ਜਾਈਏ, ਆਪਣੇ ਜੀਵਨ ਦੇ ਵਿੱਚ ਕੋਈ ਚੰਗਾ ਕਰਮ ਕਰਕੇ ਜਾਈਏ।
ਗੱਜ ਕੇ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਹੀਦੀ ਪੰਦਰਵਾੜੇ ਨੂੰ ਸਮਰਪਿਤ ਇਹ ਜੋ ਵਿਸ਼ੇਸ਼ program ਆਪ ਜੀ ਦੀ ਇਲਾਕਾ ਨਿਵਾਸੀ ਸੰਗਤ ਨੇ ਉਲੀਕੇ ਹਨ, ਸਾਧ ਸੰਗਤ, ਇਹ ਸਾਡੇ ਲਈ ਆਪਸ ਦੇ ਵਿੱਚ ਜੁੜ ਮਿਲ ਬੈਠ ਕੇ ਵਿਚਾਰਨੇ ਕਿਉਂ ਜ਼ਰੂਰੀ ਹਨ, ਇਸ ਗੱਲ ਨੂੰ ਸਮਝਣਾ ਬੜਾ ਜ਼ਰੂਰੀ ਹੈ। ਵਿਦਵਾਨ ਸੱਜਣ ਹੋਏ ਹਨ ਪ੍ਰੋਫੈਸਰ ਹਰਪਾਲ ਸਿੰਘ ਜੀ ਪੰਨੂ। ਸਾਹਿਬਜ਼ਾਦਿਆਂ ਦੇ ਜੀਵਨ ਇਤਿਹਾਸ ਦੇ ਨਾਲ ਸੰਬੰਧਿਤ ਉਹਨਾਂ ਦੀਆਂ ਤਕਰੀਰਾਂ, ਲੈਕਚਰ, ਕਿਤਾਬਾਂ ਜਿੱਥੇ ਸਾਨੂੰ ਲਾਇਬ੍ਰੇਰੀਆਂ ਦੇ ਵਿੱਚੋਂ ਮਿਲਦੀਆਂ ਹਨ, ਬੁੱਕ ਸਟਾਲਾਂ ਤੋਂ ਮਿਲਦੀਆਂ ਹਨ, ਉੱਥੇ ਇਹ ਸਾਰਾ ਕੰਟੈਂਟ ਉਹਨਾਂ ਦਾ ਯੂਟਿਊਬ, ਇੰਟਰਨੈਟ ਮਾਧਿਅਮ ਦੇ ਰਾਹੀਂ ਘੱਟ ਮਾਤਰਾ ਦੇ ਵਿੱਚ, ਬਹੁਤ ਘੱਟ ਸਿੱਖ ਹੋਣਗੇ ਜਿਨ੍ਹਾਂ ਨੇ ਉਸ ਕਿਤਾਬ ਦਾ ਅਧਿਐਨ ਕੀਤਾ ਹੋਵੇਗਾ। ਉਸ ਕਿਤਾਬ ਦੇ ਹਵਾਲੇ ਦੇ ਨਾਲ ਚੱਕ ਢੇਰਾਂ ਨਗਰ ਦਾ ਇੱਕ ਪੱਤਨ ਹੈ, ਦੂਜਾ ਨਗਰ ਹੈ ਜੀ ਅਵਾਨ ਕੋਟ।
ਅਸੀਂ ਆਪਸ ਦੇ ਵਿੱਚ ਸਾਂਝਾ ਕਰਦੇ ਹਾਂ ਤਾਂ ਇਹਦਾ ਅਸਰ ਸਾਡੇ ਉੱਤੇ ਜ਼ਰੂਰ ਹੁੰਦਾ ਹੈ। ਬਕਾਇਦਾ ਸਾਨੂੰ ਇਹ ਇਤਿਹਾਸ ਦੀਆਂ ਵਾਰਤਾਵਾਂ ਆਪਸ ਦੇ ਵਿੱਚ ਜੁੜ ਮਿਲ ਬੈਠ ਕੇ ਵਿਚਾਰਨੀਆਂ, ਸਮਝਣੀਆਂ ਆ ਜਾਣ। ਭਾਵੇਂ ਕੋਈ ਛੋਟੀ ਉਮਰ ਦਾ ਹੋਵੇ, ਨੌਜਵਾਨ ਹੋਵੇ, ਬਜ਼ੁਰਗ ਹੋਵੇ, ਉਹਦੇ ਜੀਵਨ ਦੇ ਉੱਤੇ ਸਾਹਿਬਜ਼ਾਦਿਆਂ ਦਾ ਇਹ ਇਤਿਹਾਸਕ ਪ੍ਰਸੰਗ ਜ਼ਰੂਰ ਅਸਰ ਪਾਉਂਦਾ ਹੈ ਜੀ। ਉਹ ਕਹਿੰਦੇ ਸੰਨ 2008 ਦੀ ਗੱਲ ਹੈ, ਮੇਰੇ ਸਮੇਤ ਕੌਮ ਦੇ ਵਿਦਵਾਨਾਂ ਨੂੰ ਵਿਦੇਸ਼ ਤੋਂ ਇੱਕ ਸੱਦਾ ਆਇਆ ਕਿ ਤੁਸੀਂ ਇੱਥੇ ਆ ਕੇ ਬੇਗਾਨੇ ਮੁਲਕ, ਬੇਗਾਨੇ ਲੋਕਾਂ ਦੇ ਨਾਲ ਇਤਿਹਾਸ ਦੇ ਪ੍ਰਸੰਗ ਨੁਕਤਾ ਨਿਗਾਹ ਵਾਚਣੇ ਤੇ ਇਹਨਾਂ ਨਾਲ ਸਾਂਝੇ ਕਰਨੇ ਹਨ। ਪ੍ਰੋਫੈਸਰ ਹਰਪਾਲ ਸਿੰਘ ਜੀ ਕਹਿੰਦੇ ਜੀ ਸਾਡੀ ਸੇਵਾ ਲੱਗ ਗਈ। ਇੱਕ ਪ੍ਰਾਇਮਰੀ ਸਕੂਲ ਸੀ, ਉੱਥੇ ਛੋਟੀ ਕਲਾਸ ਦੇ ਬੱਚੇ ਸਨ, ਯਹੂਦੀਆਂ ਦਾ ਉਹ ਸਕੂਲ। ਅਸੀਂ ਗੱਲਬਾਤ ਕੀਤੀ ਤੇ ਮੇਰੀ ਵਾਰੀ ਆਈ। ਕਹਿਣ ਲੱਗੇ ਵਾਰੀ ਤੋਂ ਪਹਿਲਾਂ ਮੈਂ ਇਸ ਗੱਲ ਦਾ ਚਿੰਤਨ ਮੰਥਨ ਕਰਦਾ ਰਿਹਾ ਕਿ ਛੋਟੀ ਉਮਰ ਦੇ ਬੱਚਿਆਂ ਦੇ ਨਾਲ ਕਿਹੜਾ ਇਤਿਹਾਸ ਦਾ ਪ੍ਰਸੰਗ ਸਾਂਝਾ ਕੀਤਾ ਜਾਵੇ। ਉਹ ਕਹਿੰਦੇ ਫਿਰ ਇਹ ਜਦੋਂ ਵਿਚਾਰ ਮੇਰੇ ਦਿਮਾਗ ਦੇ ਵਿੱਚ ਆ ਰਹੀ ਸੀ ਤਾਂ ਖਿਆਲ ਆਇਆ ਬੱਚੇ ਛੋਟੇ ਹਨ, ਕਿਉਂ ਨਾ ਇਹਨਾਂ ਦੇ ਨਾਲ ਗੁਰੂ ਕੇ ਛੋਟੇ ਫਰਜ਼ੰਦਾਂ ਦਾ ਇਤਿਹਾਸ ਹੀ ਵਾਚ ਲਿਆ ਜਾਵੇ। ਤੇ ਪ੍ਰੋਫੈਸਰ ਸਾਹਿਬ ਆਖਦੇ ਹਨ ਕਿ ਮੈਂ ਉਹਨਾਂ ਨਾਲ ਗੁਰੂ ਕੇ ਛੋਟੇ ਫਰਜ਼ੰਦ ਬਾਬਾ ਜ਼ੋਰਾਵਰ ਸਿੰਘ ਤੇ ਫਤਿਹ ਸਿੰਘ ਦਾ ਇਤਿਹਾਸ ਸਾਂਝਾ ਕੀਤਾ। ਤਕਰੀਰ ਸਮਾਪਤ ਹੋਈ। ਸਕੂਲ ਦੀ ਇੱਕ ਅਧਿਆਪਕਾ ਉੱਠ ਕੇ ਉਹਨਾਂ ਬੱਚਿਆਂ ਨੂੰ ਆਖਣ ਲੱਗੀ, ਬੱਚਿਓ, ਜੇਕਰ ਤੁਹਾਡੇ ਵਿੱਚੋਂ ਕਿਸੇ ਨੇ ਕੋਈ ਸਵਾਲ ਕਰਨਾ ਹੈ ਤਾਂ ਤੁਸੀਂ ਸਵਾਲ ਪੁੱਛ ਸਕਦੇ ਹੋ। ਉਹ ਕਹਿਣ ਲੱਗੇ ਕਿ ਛੋਟੀ ਜਿਹੀ ਉਮਰ ਦਾ ਛੋਟਾ ਮਾਸੂਮ ਬੱਚਾ ਉੱਠਿਆ, ਉਹਨੇ ਹੱਥ ਖੜਾ ਕਰਕੇ ਆਖਿਆ ਕਿ ਜੋ ਤੁਸੀਂ ਆਪਣੇ ਇਤਿਹਾਸ ਦੇ ਵਿੱਚੋਂ, ਉਹ ਆਪਣੀ ਬੋਲੀ ਦੇ ਵਿੱਚ ਆਖਦਾ ਹੈ, ਉਹ ਬੱਚਾ ਕਹਿਣ ਲੱਗਾ, ਇਹ ਜੋ ਤੁਸੀਂ ਸ਼ਾਹਜ਼ਾਦਿਆਂ ਦਾ ਇਤਿਹਾਸ ਸਾਨੂੰ ਸੁਣਾਇਆ ਹੈ, ਸਾਂਝਾ ਕੀਤਾ ਹੈ, ਮੇਰੇ ਦਿਲ ਦਾ ਇਹ ਵਲਵਲਾ ਹੈ, ਕਾਸ਼ ਉਹਨਾਂ ਦੋ ਗੁਰੂ ਕੇ ਫਰਜ਼ੰਦਾਂ ਦੇ ਵਿੱਚੋਂ ਇੱਕ ਮੈਂ ਹੁੰਦਾ ਜੋ ਦੀਵਾਰਾਂ ਦੇ ਵਿੱਚ ਚਿਣ ਕੇ ਸ਼ਹੀਦ ਕਰ ਦਿੱਤੇ ਗਏ। ਸਰਸਾ ਨਦੀ ਦੇ ਕੰਢੇ ਦੇ ਉੱਤੇ ਪਰਿਵਾਰ ਵਿਛੋੜੇ ਹੋਏ ਸਾਧ ਸੰਗਤ, ਦਸ਼ਮੇਸ਼ ਪਿਤਾ, ਅਨੇਕਾਂ ਹੋਰ ਗੁਰੂ ਕੇ ਸਿੱਖਾਂ ਦੇ ਪਰਿਵਾਰ ਵਿਛੜੇ ਜੀ। ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ, ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ। ਤਿੰਨ ਹਿੱਸਿਆਂ ਦੇ ਵਿੱਚ, ਇੱਕ ਪਾਸੇ ਗੁਰੂ ਕੇ ਮਹਿਲ ਮਾਤਾਵਾਂ ਭਾਈ ਧੰਨਾ ਸਿੰਘ ਜੀ, ਭਾਈ ਜਵਾਹਰ ਸਿੰਘ ਜੀ, ਭਾਈ ਮਣੀ ਸਿੰਘ ਜੀ ਦਿੱਲੀ ਵੱਲ ਨੂੰ ਹੋ ਗਏ ਜੀ। ਇੱਕ ਰਾਤ ਇੱਥੇ ਹੀ ਉਹਨਾਂ ਨਗਰ ਦੇ ਵਿੱਚ ਬਤੀਤ ਕੀਤੀ। ਸਰਸਾ ਨਦੀ ਨੂੰ ਪਾਰ ਕਰਕੇ ਦੂਜੇ ਹਿੱਸੇ ਦੇ ਵਿੱਚ ਗੁਰੂ ਸਾਹਿਬ ਜੀ ਦੇ ਵੱਡੇ ਫਰਜ਼ੰਦ ਸਾਹਿਬਜ਼ਾਦਾ ਅਜੀਤ ਸਿੰਘ, ਜੁਝਾਰ ਸਿੰਘ, ਪੰਜ ਪਿਆਰੇ ਤੇ ਕੁਝ ਹੋਰ ਚੋਣਵੇਂ ਗਿਣਤੀ ਦੇ ਸਿੱਖ ਗੜੀ ਚਮਕੌਰ ਦੇ ਵਿੱਚ ਪਹੁੰਚੇ। ਤੇ ਤੀਜਾ ਹਿੱਸਾ ਮਾਸੂਮ ਜਿੰਦਾਂ ਗੁਰੂ ਸਾਹਿਬ ਜੀ ਦੇ।